ਬੋਲਦਾ ਮੈਂ ਹੋਰ ਪੁੱਠਾ ਸੀ, ਪਰ ਮੈਂ ਤੁਹਾਨੂੰ ਸਹੀ ਤਰੀਕੇ ਨਾਲ ਬੋਲ ਦਿੰਦਾ। ਪੰਜ ਪਰਿਵਾਰ ਸਾਡੇ ਅੱਜ ਮਗਰੋਂ ਲਹਿ ਗਏ। ਉਹਨੇ ਦੱਸਿਆ।
ਦੀਪ ਸਿੱਧੂ ਦੀ ਸੋਚ ਨਾਲ ਸਹਿਮਤ ਹੋ?
ਬਿਲਕੁਲ ਸਹਿਮਤ ਹਾਂ।
ਤੇ ਉਹ ਤਾਂ ਫਿਰ ਸਰਦਾਰ ਸਿਮਰਨਜੀਤ ਸਿੰਘ ਦੀ ਹਮਾਇਤ ਕਰਦਾ ਰਿਹਾ।
ਆਹੀ ਤਾਂ ਪੰਗਾ ਹੈ, ਆਹੀ ਤਾਂ ਪੰਗਾ ਹੈ। ਜਾਣ ਮੈਂ ਚਾਰ ਬੰਦਿਆਂ ਲਈ ਬੇਨਤੀ ਕਰਦਾ, ਦੋ ਤਾਂ ਜਿੱਤ ਗਏ, ਲੱਖਾ ਸਿਧਾਣਾ ਜਿਤਾ ਦਿਓ, ਸਿਮਰਨਜੀਤ ਮਾਨ ਜਿਤਾ ਦਿਓ। ਸਹੀ ਹੈ। ਬਾਕੀ ਜੇ ਤੁਹਾਨੂੰ ਲੱਗਦਾ ਜਿੱਥੇ ਵੀ ਮੈਂ ਕਹਿੰਦਾ ਚਾਰ ਪੰਜ ਜੇ ਜਿੱਤ ਗਏ ਨਾ, ਤੇ ਮੈਂ ਕਹਿੰਦਾ ਟੂਹਾਂ ਕੱਢ ਦੇਣਗੇ।
ਆਉਣਾ ਸੀ ਉਦੋਂ ਤੁਸੀਂ ਕਹਿ ਰਹੇ ਸੀ ਜਿਤਾਓ, ਅੱਜ ਕਹਿ ਰਹੇ ਹਾਰ ਗਿਆ, ਬਹੁਤ ਵਧੀਆ।
ਯਾਰ ਮੈਂ ਤਾਂ ਕਹਿੰਦਾ ਕਹੂੰਗੇ ਮਗਰੋਂ ਲਹਿ ਗਿਆ, ਮੈਂ ਤਾਂ ਫਿਰ ਇੰਨੀ ਗੱਲ ਕਹਿ ਰਿਹਾ, ਫਿਰ ਹੋਰ ਕੀ ਕਹਾਂ ਮੈਂ, ਦੱਸੋ ਯਾਰ। ਇਸ ਸਿਮਰਨਜੀਤ ਮਾਨ ਨੇ ਅੱਜ ਤੱਕ ਆਪਣੇ ਬਰਾਬਰ ਇੱਕ ਵੀ ਬੰਦਾ ਮੈਨੂੰ ਦੱਸੋ ਬਰਾਬਰ ਪੈਰਲਲ ਖੜਾ ਹੋਣ ਦਿੱਤਾ? ਸਰਬੱਤ ਖਾਲਸਾ ਦੇ ਵਿੱਚ ਚਾਰ ਲੱਖ ਬੰਦਾ ਇਕੱਠ- ਸਿੰਘ ਇਕੱਠਾ ਹੋਇਆ ਤੇ ਅੱਜ ਰਾਮ ਰਹੀਮ ਹੋਰੀ ਟਾਹਰੀਆਂ ਮਾਰਦੇ ਫਿਰਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇ- ਬੇਅਦਬੀ ਹੋ ਗਈ, ਅਸੀਂ ਰੋਂਦੇ ਫਿਰਦੇ ਆ, ਤੇ ਇਸ ਬੰਦੇ ਨੇ ਉਹ ਉਹ ਸਰਬੱਤ ਖਾਲਸਾ ਦਾ ਕੀ ਕੀਤਾ? ਤੇ ਖਾਲਸਾ ਨੇ ਸਹੀ ਫੈਸਲਾ ਲਿਆ ਹੁੰਦਾ, ਅੱਜ ਆਹ ਹਾਲਾਤ ਨਾ ਹੁੰਦੇ।
ਕੀ ਉਹ ਗਲਤ ਫੈਸਲਾ ਸੀਗਾ ਸਰਬੱਤ ਖਾਲਸੇ ਤੇ ਇਕੱਠ ਕਰਨਾ?
ਵੀਰ ਜੀ, ਇਕੱਠ ਸਹੀ ਸੀ, ਪਰ ਉਸ ਇਕੱਠ ਨੂੰ ਇੱਕ ਇੱਕ ਬਿਲਕੁਲ ਗਲਤ ਸੀ।
ਤੇ ਉਹਦੇ ਚੋਂ ਨਿਕਲੇ ਜਥੇਦਾਰ ਗਲਤ ਸੀ?
ਅੱਜ ਜਥੇਦਾਰ ਕਿੱਥੇ ਆ?
ਫਿਰ ਉਹ ਪਹਿਲਾਂ ਕਿਉਂ ਨਹੀਂ ਬੋਲੇ? ਤੁਸੀਂ ਚਰਚਾ ਕਾਹਤੇ ਕਰ ਰਹੇ ਹੋ ਜੀ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ?
ਵਾ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਸਿਮਰਨਜੀਤ ਸਿੰਘ ਮਾਨ ਤੇ ਕਰ ਰਹੇ ਹੋ ਜੀ, ਬਿਲਕੁਲ ਦੋ ਸੌ ਪਰਸੈਂਟ ਕਰ ਰਹੇ ਹੋ।
ਹੂੰ
ਦੱਸੋ ਕੀ ਪੁੱਛਣਾ?
ਕੀ ਕਹਿ ਰਹੇ ਸੀ, ਗੱਲ ਕੀ ਹੋ ਰਹੀ?
ਮੈਂ ਇਹ ਕਹਿ ਰਿਹਾ ਸੀ ਕਿ ਬਈ ਸਾਡੀ ਕੌਮ ਤੋਂ ਅੱਜ ਪੰਜ ਪਰਿਵਾਰ ਸਾਡੀ ਕੌਮ ਤੋਂ ਪਾਸੇ ਹੋ ਗਏ। ਬੋਲਦਾ ਮੈਂ ਹੋਰ ਪੁੱਠਾ ਸੀ, ਪਰ ਮੈਂ ਤੁਹਾਨੂੰ ਸਹੀ ਤਰੀਕੇ ਨਾਲ ਬੋਲ ਦਿੰਦਾ।
ਹੂੰ
ਪੰਜ ਪਰਿਵਾਰ ਸਾਡੇ ਅੱਜ ਮਗਰੋਂ ਲਹਿ ਗਏ।
ਕਿਹੜੇ ਕਿਹੜੇ?
ਪਹਿਲਾ ਪਰਿਵਾਰ ਕੈਪਟਨ ਪਰਿਵਾਰ, ਜਿਸ ਬੰਦੇ ਨੇ ਗੁਟਕਾ ਸਾਹਿਬ ਰੱਖ ਕੇ ਹੱਥ ਸਹੁੰ ਖਾਧੀ ਸੀ, ਅੱਜ ਰਿਜ਼ਲਟ ਦੇਖ ਲਓ।
ਜੀ।
ਧਰਮਵੀਰ ਗਾਂਧੀ, ਮੈਂ ਅੱਜ ਵੀ ਕਹਿੰਦਾ ਲੱਖਾਂ ਦਾ ਬੰਦਾ, ਮੈਂ ਅੱਜ ਵੀ ਭਾਵੇਂ ਕਾਂਗਰਸ ਵਿੱਚ ਹੈ, ਲੇਕਿਨ ਉਸ ਬੰਦੇ ਦੀ ਜਾ ਕੇ ਪੁੱਛੋ, ਉਹਨੇ ਇਹ ਗੱਲ ਕਹੀ ਆ ਧਰਮਵੀਰ ਗਾਂਧੀ ਨੇ ਕਿ ਮੇਰੀ ਜਿੱਤ ਦਾ ਜਸ਼ਨ ਨਹੀਂ ਮਨਾਉਣਾ ਕਿ ਸਾਡੇ ਦਰਬਾਰ ਸਾਹਿਬ ਦੇ ਸ਼ਹੀਦੀ ਦਿਹਾੜੇ ਚੱਲ ਰਿਹਾ। ਇਹ ਧਰਮਵੀਰ ਗਾਂਧੀ ਦੀ ਵਰਡਿੰਗ ਆ। ਅੱਜ ਉਸ ਬੰਦੇ ਨੇ ਮਹਾਰਾਣੀ ਵੀ ਹਰਾਤੀ ਤੇ ਉੱਥੇ ਵੱਡੇ ਵੱਡੇ ਮੰਤਰੀ ਵੀ ਹਰਾਤੇ।
ਠੀਕ ਹੈ।
ਪਹਿਲੀ ਗੱਲ ਕੈਪਟਨ ਪਰਿਵਾਰ ਮਗਰੋਂ ਲਹਿ ਗਿਆ ਤੇ ਦੂਜਾ ਬਿੱਟੂ ਮਗਰੋਂ ਲਹਿ ਗਿਆ। ਜਿਹੜੀ ਸਾਡੀ ਕ- ਜਿਹੜੇ ਬਿੱਟੂ ਨੇ ਇਹ ਗੱਲ ਕਹੀ ਸੀ, ਇਹਨੂੰ ਕਹਿੰਦੇ ਨਾ ਮੂੰਹ ਤੋਂ ਹੱਗਣਾ, ਪੰਜਾਬੀ 'ਚ ਮੈਂ ਤੁਹਾਨੂੰ ਦੱਸਦਾ। ਬਿੱਟੂ ਕਹਿੰਦਾ ਵੀ ਜੇਕਰ ਮੋਦੀ ਮ- ਬਿੱਲ ਵਾਪਸ ਲੈ ਲੇ ਤੇ ਮੈਂ ਬੰਦੀ ਸਿੰਘਾਂ ਨੂੰ ਛੁਡਾਉਣ ਦੇ ਲਈ ਆਪ ਜਾਊਂਗਾ, ਤੇ ਬਾਅਦ ਚ ਮੁੱਕਰ ਗਿਆ। ਤੇ ਅੱਜ ਹਾਲ ਕੀ ਹੋਇਆ? ਜਿਹੜਾ ਬੰਦਾ ਅੱਜ ਬਿੱਟੂ ਦਾ ਹਾਲ, ਬਿੱਟੂ ਦਾ ਮੈਂ ਕਹਿੰਦਾ ਕਿਸੇ ਜੋਗੇ ਨਹੀਂ ਹੋਇਆ। ਰਾਜਾ ਨਹੀਂ ਜਿੱਤਿਆ ਉੱਥੇ, ਮੈਂ ਤੁਹਾਨੂੰ ਦੱਸਾਂ, ਉੱਥੇ ਬਿੱਟੂ ਦੇ ਐਂਟੀ ਲੋਕਾਂ ਨੇ ਰਾਜੇ ਨੂੰ ਜਿਤਾਇਆ ਕਿ ਯਾਰ ਇਹ ਬੰਦੇ ਨੇ ਮਤਲਬ ਜੋ ਬਕਵਾਸਬਾਜ਼ੀ ਕਰਦਾ ਸੀ, ਅੱਜ ਬੀਜੇਪੀ 'ਚ ਚਲਾ ਗਿਆ, ਇਹਨੂੰ ਇਹਨੂੰ ਘਰ ਨੂੰ ਤੋਰੋ। ਬਿੱਟੂ ਪਰ ਰਹਿ ਗਿਆ ਮਗਰੋਂ, ਬੇਅੰਤੇ ਦਾ ਪ- ਪਰਿਵਾਰ ਮਗਰੋਂ ਲਹਿ ਗਿਆ। ਦੋ ਤੀਜਾ ਬਾਦਲ ਪਰਿਵਾਰ ਤਾਂ ਲੱਥਾ ਹੀ ਸੀ, ਕਿਉਂਕਿ ਇਹ ਤਾਂ ਪਹਿਲਾਂ ਹੀ ਲੱਥਾ ਸੀ।
ਉਹ ਤਾਂ ਬਠਿੰਡਾ ਸੀਟ ਜਿੱਤ ਗਏ,
ਯਾਰ ਬਠਿੰਡਾ, ਹਾਂ ਚਲੋ ਤੁਸੀਂ ਕਹਿੰਦੇ ਬਠਿੰਡਾ ਜੀ ਸੀਟ ਜਿੱਤ ਗਏ,
ਉਹ ਤਾਂ ਕਹਿੰਦੇ ਸੀ ਸਟਰੋਂਗ ਹੋ ਗਏ ਆ।
ਦੇਖੋ ਸਟਰੋਂਗ ਨਹੀਂ ਹੋਏ, ਉਹ ਤਾਂ ਕਹਿਣਗੇ ਆਪੇ ਮੇਰੇ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜਿਹਨਾਂ ਦਾ ਅੱਗੇ ਕੌਮ ਦੱਸ ਦੂਗੀ। ਜੇ ਤੁਸੀਂ ਸਾਰੀ ਸ਼੍ਰੋਮਣੀ ਕਮੇਟੀ ਵੀ ਲੈ ਕੇ, ਪੂਰੀ ਦੀ ਪੂਰੀ ਗੁਰਦੁਆਰੇ ਲੈ ਕੇ, ਉਹਦੀ ਪੂਰੀ ਫੋਰਸ ਲੈ ਕੇ ਤੇ ਪੂਰੇ ਪੰਜਾਬ 'ਚ ਇੱਕ ਪਾਰਟੀ ਲੈ ਕੇ ਇੱਕ ਸੀਟ ਜਿੱਤੀ ਆ, ਤੇ ਉਹ ਵੀ ਜਿੱਤੀ ਦਾ ਕਾਰਨ ਤੁਹਾਨੂੰ ਪਤਾ ਹੀ ਹੈ ਵੀ ਉਹ ਕਿਵੇਂ ਜਿੱਤੇ ਆ। ਕਾਰਨ ਇਹ ਹੁੰਦਾ ਕਿ ਜਦੋਂ ਸਾਰੀ ਤਾਕਤ ਇੱਕ ਜਗ੍ਹਾ ਤੇ ਲਾ ਦਿੱਤੀ ਜਾਵੇ, ਉਦੋਂ ਉਹਨੂੰ ਜਿੱਤ ਨਹੀਂ ਕਹਿੰਦੇ। ਇਸ ਕਰਕੇ ਇਹ ਆਪਣੀ ਇੱਕ ਥਾਪੜੀ ਜਾਣ, ਜੋ ਮਰਜ਼ੀ ਕਰੀ ਜਾਣ, ਅਸੀਂ ਇਹਨੂੰ ਜਿੱਤ ਨਹੀਂ ਮੰਨਦੇ। ਇਹ ਤਾਂ ਇੱਕ ਆਉਣ ਵਾਲੇ ਸਮੇਂ 'ਚ ਦੇਖ ਲਿਓ, ਇਹ ਸਤਾਈ ਦੇ ਵਿੱਚ ਬਿਲਕੁਲ ਹੁਣ ਇਹ ਤੋਂ ਬਾਅਦ ਸ਼ੁਰੂਆਤ ਕੀ ਹੋਣੀ ਆ, ਇਹ ਤਾਂ ਮਤਲਬ ਆਪਦੀ ਵਾਈਫ ਨੂੰ ਜਿਤਾਉਣ ਵਾਸਤੇ ਮਤਲਬ ਸੁਖਬੀਰ ਸਿੰਘ ਉਰਫ ਗੱਪੀ ਨੇ ਉਹਨੇ ਉੱਥੇ ਉੱਥੇ ਬਸ ਧਿਆਨ ਹੀ ਨਹੀਂ ਕੀਤਾ। ਜੇ ਧਿਆਨ ਕੀਤਾ ਤਾਂ ਅੰਮ੍ਰਿਤਪਾਲ ਨੂੰ ਸਿਰਫ ਪੁੱਠਾ ਬੋਲਣ ਵਾਸਤੇ। ਅੰਮ੍ਰਿਤ ਮੈਨੂੰ ਇਹ ਦੱਸੋ ਵੀ ਅੰਮ੍ਰਿਤਪਾਲ ਦਾ ਕਸੂਰ ਕੀ ਸੀ? ਮੈਂ ਤੁਹਾਨੂੰ ਤੀਜਾ ਪਰਿਵਾਰ ਇਹ ਮਗਰ ਉੱਥੋਂ, ਠੀਕ ਹੈ। ਚੌਥਾ ਸਾਡੇ ਤੋਂ ਆ ਲੈ ਗਏ ਆ ਜਿਹੜੇ ਦੂਸਰੇ ਝਾੜੂ ਪੋਚੇ ਵਾਲੇ, ਇਹ ਕਿਵੇਂ ਇਹ ਕਹਿੰਦੇ ਸੀ ਇਹ ਤੇਰਾਂ ਜ਼ੀਰੋ, ਮੈਨੂੰ ਤਾਂ ਲੱਗਦਾ ਵੀ ਸਾਰੇ ਦੇਸ਼ 'ਚ ਉਹਨਾਂ ਨੂੰ ਤੇਰਾਂ ਨਹੀਂ ਆਈਆਂ ਹੋਣੀਆਂ, ਕਿਉਂਕਿ ਇਹ ਮਤਲਬ ਇੱਕ ਆ ਗਈ ਵੀ ਅਕਾਲੀ ਦਲ ਨੂੰ, ਤਿੰਨ ਇਹਨਾਂ ਨੂੰ ਤੇ ਬੀਜੇਪੀ ਜ਼ੀਰੋ ਹੋ ਗਿਆ ਨਾ ਤੇਰਾਂ ਜ਼ੀਰੋ।
ਹੂੰ
ਇੱਕ ਅਕਾਲੀ ਦਲ ਨੂੰ, ਤਿੰਨ ਮਤਲਬ ਆ ਗਈਆਂ ਆਪ ਨੂੰ ਤੇ ਬੀਜੇਪੀ ਜ਼ੀਰੋ, ਤੇਰਾਂ ਜ਼ੀਰੋ ਹੋ ਗਿਆ ਨਾ ਹੋ ਗਿਆ।
ਆਪ
ਜਿਹੜਾ ਇਹ ਦੱਸੋ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਇੰਨਾ ਵਿਰੋਧ ਕਰਨ ਦਾ ਕਾਰਨ ਕੀ ਸੀ? ਦੱਸ ਦਿਓ। ਕਦੇ ਅੰਮ੍ਰਿਤਪਾਲ ਸਿੰਘ ਨੇ ਆ ਕੇ ਲੋਕਾਂ ਨੂੰ ਇਹ ਕਿਹਾ ਸੀ ਵੀ ਨਸ਼ੇ ਛੱਡੋ ਬੱਚਿਆਂ ਨੂੰ? ਜੇ ਅੰਮ੍ਰਿਤਪਾਲ ਨੇ ਸਿੰਘ ਨੇ ਆ ਕੇ ਬੱਚਿਆਂ ਦੇ ਨਸ਼ੇ ਛਡਾਏ, ਠੀਕ ਹੈ, ਸਹੀ ਪਾਸੇ ਤੁਰਿਆ, ਠੀਕ ਹੈ, ਠੀਕ ਹੈ, ਉਹਦੀ ਉਨੀ ਉਮਰ ਨਹੀਂ ਸੀ, ਤਜਰਬਾ ਨਹੀਂ ਸੀ, ਤੇ ਉਹ ਚਾਲ 'ਚ ਫਸ ਗਿਆ, ਤੇ ਉਹ ਚਾਲ 'ਚ ਫਸ ਗਿਆ ਤੇ ਉਦੋਂ ਬਾਅਦ ਐਡਾ ਕੀ ਅਪਰਾਧ ਕਰਤਾ ਸੀ ਯਾਰ? ਜੇ ਉਹਨੇ ਅਨੰਦਪੁਰ ਦੀ ਗੱਲ ਕਰਤੀ ਸੀ, ਕਿੱਡੀ ਕੁ ਵੱਡੀ ਗੱਲ ਕਰਤੀ ਸੀ, ਤੇ ਫਿਰ ਇਹਨਾਂ ਨੇ ਚੱਕ ਕੇ ਉਹਨੂੰ ਚੱਕ ਕੇ ਇਹ ਇਹ ਕੌਮ ਨੇ ਵਿਖਾਇਆ ਹੈ, ਇਹ ਕੌਮ ਨੇ ਵਿਖਾਇਆ ਹੈ। ਅੱਜ ਭਾਈ ਸਾਹਿਬ ਨਰਿੰਦਰ ਮੋਦੀ ਤੋਂ ਵੱਧ ਵੋਟਾਂ ਨਾਲ ਜਿੱਤਿਆ ਭਾਈ ਅੰਮ੍ਰਿਤਪਾਲ ਸਿੰਘ, ਇਦੋਂ ਵੱਡੀ ਚਪੇੜ ਨਹੀਂ ਹੋ ਸਕਦੀ ਗੰਜੇ ਦੇ, ਪੰਜਾਬੀ ਤੁਹਾਨੂੰ ਦੱਸ ਦਿਆਂ।
ਹੂੰ
ਇਹ ਇਹ ਵੀ ਰਹਿ ਗਏ। ਤੇ ਪੰਜਵਾਂ ਆਪਣੇ ਜਿਹੜੇ ਵੱਡੀ ਕਿਰਪਾਨ ਚੱਕ ਕੇ ਚੱਲਦੇ ਸੀ, ਕਿਉਂਕਿ ਮੈਨੂੰ ਇੱਕ ਗੱਲ ਦੱਸ ਦਿਓ ਯਾਰ, ਬਾਕੀ ਛੱਡੋ, ਤੁਸੀਂ ਮੈਨੂੰ ਕਿਹਾ ਵੀ ਤੁਸੀਂ ਕਿਉਂ ਬੋਲਿਆ, ਅੱਜ ਤੱਕ ਮੈਨੂੰ ਇਹ ਦੱਸੋ ਬਈ ਇਹ ਗੱਲ ਤੁਸੀਂ ਕਹਿੰਦੇ ਹੋ ਭਾਈ ਸਰਬਜੀਤ ਸਿੰਘ ਦੀ, ਤੁਸੀਂ ਸਭ ਤੋਂ ਪਹਿਲਾਂ Jagmeet singh khappian wali, ਤੁਸੀਂ ਜਦੋਂ ਸਭ ਤੋਂ ਪਹਿਲਾਂ ਤੁਹਾਡੀ ਵੀਡੀਓ ਆਉਂਦੀ ਸੀ, ਕੋਈ ਚੈਨਲ ਵਾਲਾ ਇੱਥੇ ਨਹੀਂ ਸੀ ਉਸ ਵੇਲੇ। ਜਦੋਂ ਤੁਸੀਂ ਮੈਨੂੰ ਫੋਨ ਤੇ ਗੱਲ ਕਹੀ ਸੀ ਕਿ ਅਸੀਂ ਇੱਕ ਲੱਖ ਵੋਟ ਵੱਧ ਗਈ ਹੈ ਸਾਡੀ, ਇਹ ਤੁਹਾਡੀ ਮੇਰੇ ਨਾਲ ਪਹਿਲੀ ਵਰਡਿੰਗ ਸੀ। ਜਦੋਂ ਤੁਸੀਂ ਉੱਥੋਂ ਵੀਡੀਓ ਪਾਉਂਦੇ ਸੀ, ਇੱਕ ਉਹ ਬਣਿਆ, ਇਹ ਸਿਹਰਾ ਤੁਹਾਨੂੰ ਵੀ ਜਾਂਦਾ ਜਿੱਤ ਦਾ ਬਹੁਤ ਵੱਡਾ, ਇਹ ਮੈਂ ਕਮਰਸ਼ੀਅਲ। ਫਿਰ ਸੋਸ਼ਲ ਮੀਡੀਆ ਦੇ ਵੀਰ ਜਿਹੜੇ ਆਏ ਤੇ ਫਿਰ ਦੂਜੇ ਚੈਨਲ ਵੀ ਆਉਣੇ ਸ਼ੁਰੂ ਹੋ ਗਏ ਹੌਲੀ ਹੌਲੀ। ਲੇਕਿਨ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਵੀ ਭਾਈ ਸਰਬਜੀਤ ਸਿੰਘ ਇੱਕ ਗਰੀਬੜਾ ਜਿਹਾ ਸਿੱਖ ਜਦੋਂ ਬੋਲਦਾ ਸੀ, ਉਹ ਕਹਿੰਦਾ ਸਾਡੇ ਕੋਲ ਤੇਲ ਪਾਉਣ ਨੂੰ ਪੈਸੇ ਨਹੀਂ ਸੀ, ਠੀਕ ਹੈ ਸਾਡੇ ਕੋਲ, ਤੇ ਫਿਰ ਇਹ ਇਹ ਲੜਾਈ ਕਿਹਨੇ ਲੜੀ?
ਹੂੰ
ਇਹ ਇਹ ਕਲਾ ਕਿਹਨੇ ਵਰਤੀ ਅਕਾਲ ਪੁਰਖ ਦੀ? ਇਹ ਵਚਨ ਕਿਹਦੇ ਪੂਰੇ? ਵਚਨ ਕਹਿੰਦਾ ਮੈਂ ਬਾਈ ਦੀਪ ਸਿੱਧੂ ਦਾ, ਜਿਹਦਾ ਖੂਨ ਹੈ ਇਸ ਧਰਤੀ ਵਿੱਚ। ਅੱਜ ਬਾਈ ਦੀਪ ਜਿਉਂਦਾ ਹੁੰਦਾ ਤੇ ਸ਼ਾਇਦ ਲਹਿਰ ਨਾ ਬਣਦੀ। ਜਦੋਂ ਮੁੰਡਿਆਂ ਨੂੰ ਪਤਾ ਲੱਗਿਆ ਯਾਰ ਵੀ ਸਾਡੇ ਨਾਲ ਹੋ ਰਿਹਾ, ਉਹਨੇ ਦੱਸਿਆ।
ਤੁਸੀਂ ਦੀਪ ਸਿੱਧੂ ਦੀ ਸੋਚ ਨਾਲ ਸਹਿ- ਸਹਿਮਤ ਹੋ?
ਬਿਲਕੁਲ ਸਹਿਮਤ ਆ।
ਤੇ ਉਹ ਤਾਂ ਫਿਰ ਸਰਦਾਰ ਸਿਮਰਨਜੀਤ ਸਿੰਘ ਸਿੰਘ ਦੀ ਹਮਾਇਤ ਕਰਦਾ ਰਿਹਾ।
ਆਹੀ ਤਾਂ ਪੰਗਾ, ਆਹੀ ਤਾਂ ਪੰਗਾ। ਉਹ ਭੋਲਾ ਪੰਛੀ ਸੀ, ਉਹਨੂੰ ਇੰਨੀ ਚਾਲਾਂ ਦੀ ਸਮਝ ਨਹੀਂ ਆਉਂਦੀ। ਮੈਨੂੰ ਇਹ ਦੱਸੋ ਯਾਰ ਚਾਲ ਦੀ, ਅੱਜ ਸਿਮਰਨਜੀਤ ਸਿੰਘ ਮਾਨ ਦੀ ਭਾਈ ਸਰਬਜੀਤ ਸਿੰਘ ਨਾਲ ਮੇਰਾ ਲੱਖ ਲੜਾਈ ਆ, ਮੈਂ ਕਹਿੰਦਾ ਲੱਖ ਲੜਾਈ ਆ, ਕੌਮ ਨਾਲ ਤਾਂ ਲੜਾਈ ਨਹੀਂ ਸੀ, ਬੇਅੰਤ ਸਿੰਘ ਸ਼ਹੀਦ ਬੇਅੰਤ ਸਿੰਘ ਨਾਲ ਤਾਂ ਲੜਾਈ ਨਹੀਂ ਸੀ।
ਹੂੰ ਹੂੰ
ਔਰ ਉੱਥੋਂ ਆਪਣੀਆਂ ਵੀਡੀਓ ਪਾਉਣ ਦਾ ਮਤਲਬ ਕੀ ਸੀ? ਮੈਂ ਖੁਦ ਤੁਹਾਡੇ ਚੈਨਲ ਤੇ ਕਿਹਾ ਸੀ ਸਿਮਰਨਜੀਤ ਸਿੰਘ ਮਾਨ ਜਿਤਾਓ, ਕਿਹਾ ਸੀ ਨਾ, ਤੁਹਾਡੀ ਵੀਡੀਓ ਪਈ ਆ ਨਾ।
ਹੂੰ ਮੈਂ ਉਸ ਗੱਲ ਤੇ ਆਉਣਾ ਸੀ, ਉਦੋਂ ਤੁਸੀਂ ਕਹਿ ਰਹੇ ਸੀ ਜਿਤਾਓ, ਅੱਜ ਕਹਿ ਰਹੇ ਹਾਰ ਗਿਆ, ਬਹੁਤ ਵਧੀਆ।
ਯਾਰ ਮੈਂ ਤਾਂ ਕਹਿੰਦਾ ਕੌਮ ਦੇ ਮਗਰੋਂ ਲੈ ਗਿਆ, ਮੈਂ ਤਾਂ ਫਿਰ ਇੰਨੀ ਗੱਲ ਕਹਿ ਰਿਹਾ, ਫਿਰ ਹੋਰ ਕੀ ਕਹਾਂ ਮੈਂ ਦੱਸੋ ਯਾਰ। ਇਸ ਬੰਦੇ ਨੇ ਸਿਮਰਨਜੀਤ ਮਾਨ ਨੇ ਅੱਜ ਤੱਕ ਆਪਣੇ ਬਰਾਬਰ ਇੱਕ ਵੀ ਬੰਦਾ ਮੈਨੂੰ ਦੱਸੋ ਬਰਾਬਰ ਪੈਰਲਲ ਖੜਾ ਹੋਣ ਦਿੱਤਾ? ਸਰਬੱਤ ਖਾਲਸਾ ਦੇ ਵਿੱਚ ਚਾਰ ਲੱਖ ਬੰਦਾ ਸਿੰਘ ਇਕੱਠਾ ਹੋਇਆ ਤੇ ਅੱਜ ਰਾਮ ਰਹੀਮ ਹੋਰੀ ਟਾਹਰੀਆਂ ਮਾਰਦੇ ਫਿਰਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਅਸੀਂ ਰੋਂਦੇ ਫਿਰਦੇ ਆ, ਤੇ ਇਸ ਬੰਦੇ ਨੇ ਉਹ ਸਰਬੱਤ ਖਾਲਸਾ ਦਾ ਕੀ ਕੀਤਾ?
ਕੀ ਕੀਤਾ ਦੱਸੋ ਮੈਨੂੰ? ਉੱਥੇ ਕਦੇ ਵੀ ਇਹਨੇ ਸਿੱਖਾਂ ਦਾ ਥਿੰਕ ਟੈਂਕ ਨਹੀਂ ਬਣਨ ਦਿੱਤਾ। ਮੈਂ ਅੱਜ ਠੋਕ ਕੇ ਕਹਿੰਦਾ ਕਿ ਸਾਡੀ ਕੌਮ ਦੇ ਮਗਰੋਂ ਲਹਿ ਗਿਆ ਯਾਰ। ਪੰਜ ਪਰਿਵਾਰ ਮੈਂ ਕਹਿਤਾ ਤੇ ਕਹਿਤਾ। ਫਿਰ ਮੈਂ ਗੁਰੂ ਗੋਬਿੰਦ ਸਿੰਘ ਦਾ ਸਿੰਘ ਆ, ਮੈਂ ਕਦੇ ਡਰ ਕੇ ਨਹੀਂ ਕਹਿੰਦਾ। ਜਾਂ ਜੋ ਯਾਰ ਗੱਲ ਪਤਾ ਕੀ ਆ, ਮੈਂ ਗੱਲ ਜਜ਼ਬਾਤਾਂ ਦੀ ਕਰ ਰਿਹਾ, ਮੈਂ ਜਜ਼ਬਾਤ ਦੇ ਵਿੱਚ ਸੋਚ ਕੇ ਬੋਲ ਰਿਹਾ ਕਿ ਸਿਮਰਨਜੀਤ ਸਿੰਘ ਮਾਨ ਨੂੰ ਭਾਈ ਸਰਬਜੀਤ ਸਿੰਘ ਦੇ ਉਲਟ ਵੀਡੀਓ ਨਹੀਂ ਪਾਉਣੀਆਂ ਚਾਹੀਦੀਆਂ ਸੀ। ਔਰ ਪੂਰੇ ਫਰੀਦਕੋਟ ਦੇ ਮੁੰਡੇ ਜਿੰਨੇ ਖੜੇ ਆ, ਮੈਂ ਮਾਫੀ ਮੰਗਦਾ ਤੁਹਾਡੇ ਤੋਂ ਹੁਣੇ ਜੇ ਕਹਿ ਦੇਣ ਵੀ ਗਲਤ ਬੋਲਿਆ ਮੈਂ। ਪੁੱਛੋ ਇਹਨਾਂ ਤੋਂ ਵੀ ਮਾਨ ਨੇ ਸਹੀ ਕੀਤਾ ਸੀ। ਮਾਨ ਨੂੰ ਇਹ ਡਰ ਸੀ ਵੀ ਜੇ ਸਰਬਜੀਤ ਸਿੰਘ ਜਿੱਤ ਗਿਆ, ਮੈਂ ਹਾਰ ਗਿਆ, ਮੈਂ ਸਾਰੀ ਉਮਰ ਲਈ ਇਸ ਕੌਮ ਤੋਂ ਮੇਰਾ ਖਹਿੜਾ ਛੁੱਟ ਜਾਣਾ। ਅੱਜ ਉਹ ਛੁੱਟ ਗਿਆ।
ਹੂੰ ਉਹ ਤਾਂ ਵੈਸੇ ਵੀ ਕਹਿ ਰਹੇ ਸੀ ਆਖਰੀ ਚੋਣ।
ਉਹ ਯਾਰ ਆਖਰੀ ਚੋਣ, ਹੁਣ ਇਦੂੰ ਕਿੰਨਾ ਕੁ ਲੜਨਾ?
ਹੂੰ
ਹੁਣ ਆਖਰੀ ਚੋਣ, ਨਾ ਤਾਂ ਪਾਰਟੀ ਰਹਿਣ ਦਿੱਤੀ, ਨਾ ਪਾਰਟੀ 'ਚ ਕੋਈ ਬੰਦਾ ਰਹਿਣ ਦਿੱਤਾ ਹੈ। ਮਤਲਬ ਕਿ ਯਾਰ ਇੱਕੋ ਯਾਰ ਜਿਹੜੇ ਬੰਦੇ ਨੇ ਬਾਈ ਦੀਪ ਸਿੱਧੂ ਨੇ, ਅੱਜ ਵੀ ਅਸੀਂ ਰੋਂਦੇ ਆ, ਅੱਜ ਵੀ ਸਾਡੇ ਅੱਖਾਂ 'ਚ ਹੰਝੂ ਆਉਂਦੇ ਉਸ ਬੰਦੇ ਵਾਸਤੇ, ਕਿਉਂਕਿ ਉਹ ਸਾਡਾ ਮੈਂ ਦਾ ਭਾਵੇਂ ਮੋਨਾ ਸੀ। ਭਾਈ ਸਾਹਿਬ, ਜੇ ਬਾਣੀ ਨੂੰ ਗੁਰਬਾਣੀ ਨੂੰ ਵਾਚੋਗੇ ਨਾ, ਇੱਥੇ ਲੜਾਈ ਇੱਥੇ ਉਹਨਾਂ ਮੁੰਡਿਆਂ ਨੇ ਜ਼ਿਆਦਾ ਦਿਲ ਤੋਂ ਲੜੀ ਆ ਜਿਨ੍ਹਾਂ ਦੇ ਵਾਲ ਕੱਟੇ ਹੋਏ ਆ। ਮੈਂ ਮੈਂ ਸਿੱਖੀ ਸਰੂਪ 'ਚ ਆ, ਪਰ ਮੈਂ ਇੱਕ ਗੱਲ ਯਾਦ ਰੱਖਿਓ, ਅਸੀਂ ਧੱਕੇ ਮਾਰ ਮਾਰ ਕੇ ਸਾਡੇ ਮੁੰਡਿਆਂ ਨੂੰ ਪਾਸੇ ਕੀਤਾ, ਅੱਜ ਧੱਕੇ ਮਾਰ ਮਾਰ ਕੇ ਅਸੀਂ ਦੂਜੇ ਪਾਸੇ ਘੱਲਿਆ। ਔਰ ਕਾਰਨ ਹੈ ਉਦੋਂ ਕੋਈ ਨਾ ਕੋਈ ਬਹਿਰੂਪੀਆ ਬਣ ਕੇ ਆ ਜਾਂਦਾ, ਉਹ ਆ ਕੇ ਕਰਦਾ ਵੀ ਮੈਂ ਆਗੂ ਆ ਕੌਮ ਦਾ।
ਤੇ ਫਿਰ ਪਹਿਚਾਣ ਕਿਵੇਂ ਹੋਊਗੀ, ਕਲੀਅਰ ਕਿਵੇਂ ਹੋਊਗੀ ਕਿ ਵੀ ਇਹਦੇ ਦਾੜਾ ਰੱਖਿਆ ਹੋਇਆ ਤੇ ਵੀ ਸਹੀ ਆ, ਇਹ ਗੱਲ ਤੇ ਮੋਹਰ ਕਿਵੇਂ ਲਾ ਸਕਦੇ ਆ?
ਪਹਿਚਾਣ ਵੀਰ ਜੀ, ਪਹਿਚਾਣ ਬਿਲਕੁਲ ਬੜਾ ਸੌਖਾ ਤਰੀਕਾ ਹੈ। ਪਹਿਚਾਣ ਦੇ ਲਈ ਦੋ ਚੀਜ਼ਾਂ, ਮਨਮੁਖ ਤੇ ਗੁਰਮੁਖ।
ਹੂੰ ਹੂੰ
ਸਾਡੀ ਬਾਣੀ ਵਿੱਚ ਸਭ ਕੁਝ ਲਿਖਿਆ, ਮਹਾਰਾਜ ਨੇ ਇਹ ਵੀ ਦੱਸਿਆ ਕਿਵੇਂ ਖਾਣਾ, ਕਿਵੇਂ ਬਹਿਣਾ, ਕਿਵੇਂ ਕਰਨਾ, ਸਭ ਕੁਝ ਦੱਸਿਆ।
ਨਹੀਂ ਫਿਰ ਤੁਸੀਂ ਇਹ ਕਿਵੇਂ ਕਲੀਅਰ ਕਰ ਸਕਦੇ ਹੋ ਕਿ ਮੇਰੇ ਦਾੜਾ ਰੱਖਿਆ ਤੇ ਮੈਂ ਠੀਕ ਹਾਂ ਜਾਂ ਤੁਹਾਡੇ ਰੱਖਿਆ ਤੇ ਤੁਸੀਂ ਠੀਕ ਹੋ?
ਭਾਈ ਸਾਹਿਬ ਬਿਲਕੁਲ ਬਿਲਕੁਲ, ਇਹਦੀ ਗੱਲ ਸੁਣੋ, ਤੁਸੀਂ ਕਰਤੂਤਾਂ ਦੇਖੋ, ਤੁਸੀਂ ਕਰਤੂਤਾਂ ਚੈੱਕ ਕਰ ਲਓ ਵੀ ਜਿੰਨਾ ਬੰਦਿਆਂ ਨੇ ਕੌਮ ਦੇ ਹੱਕ ਦੇ ਵਿੱਚ ਨਾਅਰਾ ਮਾਰਿਆ, ਤੁਸੀਂ ਦੇਖ ਲਓ ਵੀ ਉਹ ਸਾਰੇ ਉਹ ਸਹੀ ਹੈ। ਤੇ ਜਿਨ੍ਹਾਂ ਨੇ ਬੰਦਿਆਂ ਨੇ, ਤੁਸੀਂ ਤੁਹਾਡੀ ਖੁਦ ਦੀ ਵੀਡੀਓ ਸੀ, ਤੁਸੀਂ ਵਡਾਲੇ ਨਾਲ ਗੱਲ ਕੀਤੀ ਸੀ, ਵਡਾਲੇ ਨਾਲ ਗੱਲ ਕੀਤੀ ਸੀ ਨਾ, ਤੇ ਵਡਾਲੇ ਨੇ ਤੁਹਾਨੂੰ ਅੱਗੋਂ ਕੀ ਜਵਾਬ ਦਿੱਤਾ ਸੀ? ਵਡਾਲਾ ਇੰਨੀ ਗੱਲ ਕਹਿੰਦਾ, ਕੋਈ ਗੱਲ ਨਹੀਂ ਭਾਈ ਸਾਹਿਬ, ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਹੋ ਤੇ ਮੈਂ ਕੌਮ ਦੇ ਵਿੱਚ ਆ ਕੇ ਖੁਦ ਆ ਕੇ ਮੈਂ ਆਪਦਾ ਕੈਂਡੀਡੇਟ ਵਾਪਸ ਲੈ ਲੈਣਾ। ਯਾਰ ਹਜ਼ਾਰ ਵੋਟ ਨਹੀਂ ਪਈ ਤੇ ਤੁਹਾਡੇ ਨਾਲ ਕਿੱਦਾਂ ਬਹਿਸਦਾ ਪਿਆ ਸੀਗਾ? ਇਸ ਕਰਕੇ ਬਾਈ ਜੀ ਮੈਂ ਇਹ ਨਹੀਂ ਗੱਲ ਤੁਹਾਨੂੰ ਕਹਿ ਰਿਹਾ ਬਈ ਅੱਜ ਜੇਕਰ ਸਾਡੀ ਕੌਮ ਦੇ ਵਿੱਚ ਥਿੰਕ ਟੈਂਕ, ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿ ਰਿਹਾ ਤੁਹਾਡੇ ਚੈਨਲ ਤੇ, ਆਹ ਧਿਆਨ ਰੱਖਿਓ, ਦੋ ਸੀਟਾਂ ਜਿੱਤਣੀਆਂ ਇਹ ਸ਼ੁਰੂਆਤ ਹੈ। ਬਾਹਲਾ ਇਹ ਸਾਨੂੰ ਉਹ ਨਹੀਂ ਕਰਨ ਦੀ ਲੋੜ। ਜਿੱਦਣ ਅੰਦੋਲਨ ਜਿੱਤੇ ਸੀ, ਮੈਂ ਉਸ ਤੋਂ ਪਹਿਲਾਂ ਹੀ ਇਹ ਗੱਲ ਕਹਿਤੀ ਸੀ ਵੀ ਜੇ ਅੰਦੋਲਨ ਜਿੱਤੋਗੇ ਤੇ ਤੁਹਾਡੀ ਕੀ ਪਲਾਨਿੰਗ ਆ, ਹਾਰੋਗੇ ਤੇ ਕੀ ਪਲਾਨਿੰਗ ਆ। ਤੁਸੀਂ ਪੰਜਾਬ ਨਹੀਂ ਪਹੁੰਚਣਾ, ਤੁਹਾਡੇ ਮਗਰ ਅਗਲੇ ਨੇ ਆਣਾ, ਦੀਪ ਸਿੱਧੂ ਰਾਜ ਸਿੱਟ ਲਿਆ ਅਗਲੇ ਨੇ। ਅੱਜ ਅਸੀਂ ਸਿੱਧੂ ਮੂਸੇਵਾਲੇ ਦਾ ਕਤਲ ਉਸ ਤੋਂ ਬਾਅਦ ਹੋਇਆ ਜਿੱਦਣ ਉਹ ਸੰਤਾਂ ਦੀ ਗੱਲ ਕਰਤੀ। ਗੱਲਾਂ ਕੀ ਕਰਦੇ ਹੋ? ਅੱਜ ਸਾਡੀ ਅੱਜ ਸ਼ੁਰੂਆਤ ਹੋਈ ਹੈ ਔਰ ਇਸ ਸ਼ੁਰੂਆਤ ਦੇ ਵਿੱਚ ਭੇਡਾਂ ਨੇ ਮੈਂ ਮੈਂ ਕਰਦੀਆਂ ਆਉਣੀਆਂ। ਅੱਜ ਤੋਂ ਦੋ ਤਰੀਕ ਨੂੰ ਭੇਡਾਂ ਭੇਡ ਆਈ ਸੀ ਇੱਕ, ਮੈਂ ਕਾਲੀ ਭੇਡ ਆਈ ਸੀ, ਉਹ ਆ ਕੇ ਇੱਥੇ ਮੁੱਖ ਮੰਤਰੀ ਵੀ ਐਲਾਨ ਕਰਦੀ ਸੀ ਤੇ ਉਹ ਕਹਿੰਦੀ ਸੀ ਉਹਨੂੰ ਤੁਸੀਂ ਆਪੇ ਸਮਝ ਲਓ ਕੌਣ ਹੈ। ਆ ਕੇ ਆ ਕੇ ਯਾਰ ਭਾਈ ਸਾਹਿਬ ਕਾਲੀ, ਮੇਰੀ ਗੱਲ ਸੁਣੋ, ਕਲੀਅਰ ਦੀ ਗੱਲ ਏਦਾਂ ਨਹੀਂ ਹੁੰਦਾ, ਤੁਹਾਨੂੰ ਤੁਸੀਂ ਆਪ ਹੀ ਸਮਝੋ ਕਿ ਜਦੋਂ ਤੁਸੀਂ ਆ ਕੇ ਵੇਖੋ ਉਹਦੇ ਵਿੱਚ ਵੀ ਸਾਡੇ ਗੁਰੂ ਦੇ ਸਿੰਘ ਬੈਠੇ ਸੀ ਕੁਛ, ਜੇ ਮੈਂ ਇੰਨਾ ਉਹ ਕਰੂੰਗਾ ਨਾ ਕੱਲ੍ਹ ਨੂੰ ਔਖਾ ਹੋ ਜਾਂਦਾ, ਕਿਉਂਕਿ ਕਾਰਨ ਇਹ ਨਹੀਂ ਹੈ, ਤੁਹਾਨੂੰ ਸਾਰਾ ਪਤਾ।
ਨਹੀਂ ਕਲੀਅਰ ਹੀ ਕਰ ਦਿਓ ਫਿਰ, ਜੇ ਇੰਨੇ ਨਾਂ ਲੈ ਤੇ ਤੇ ਇੱਕ ਹੋਰ ਸੀ।
ਆ ਕੇ ਜਦੋਂ ਤੁਸੀਂ ਅਜੇ ਤੁਹਾਡਾ ਸਤਾਈ ਬਹੁਤ ਦੂਰ ਪਿਆ, ਉਹ ਸਤਾਈ ਤੋਂ ਪਹਿਲਾਂ ਥਿੰਕ ਟੈਂਕ ਦਾ ਬਣਾ ਲਓ।
ਤੁਸੀਂ ਦੋ ਐਮਪੀ ਜਿਤਾਏ ਆ, ਦੋ ਐਮਪੀਆਂ ਨੂੰ ਪਹਿਲਾਂ ਇਕੱਠੇ ਕਰ ਲਓ, ਫਿਰ ਉਹਨਾਂ ਥੱਲੇ ਥਿੰਕ ਟੈਂਕ ਬਣਾਓ ਤੇ ਫਿਰ ਤੁਸੀਂ ਸਤਾਈ ਦੀ ਪਲੈਨਿੰਗ ਕਰੋ। ਇਹ ਨਾ ਹੋਵੇ ਇਹ ਦੋ ਜਿੱਤਣ ਤੇ ਇਹਨਾਂ ਦੇ ਗਲ 'ਚ ਸਰੋਪੇ ਪਾ ਕੇ ਤੇ ਕੋਈ ਆ ਕੇ ਦੋ ਨੰਬਰ ਵਾਲੇ ਬੰਦੇ ਉਹ ਅੱਗੇ ਆ ਕੇ ਤੇ ਉਹ ਕਹਿਣ ਲਓ ਜੀ ਅਸੀਂ ਜਿਤਾਤਾ ਜੀ, ਤੇ ਉਹ ਅੱਗੇ ਫਿਰਦੇ ਫਿਰ। ਇਹ ਤੇ ਫਿਰਦੇ ਸੀ ਕਈ ਕਈ ਲੋਕ ਇਦਾਂ ਦੇ ਵੀ ਸੀ ਜਿਹੜੇ ਕਿ ਮੈਨੂੰ ਭਾਈ ਸਾਹਿਬ ਨੂੰ ਪਹਿਲੇ ਅਗਾਹ ਕੀਤਾ ਸੀ ਕਿ ਭਾਈ ਸਾਹਿਬ ਉਹਨਾਂ ਬੰਦੇ ਦਾ ਖਿਆਲ ਰੱਖਿਓ ਜਿਨ੍ਹਾਂ ਨੇ ਚੱਪਲਾਂ ਪੈਰਾਂ 'ਚ ਨਹੀਂ ਪਾਈਆਂ।
ਹੂੰ ਹੂੰ
ਤੁਸੀਂ ਜਿੱਤਣ ਤੋਂ ਬਾਅਦ ਨਾ ਉਹਨਾਂ ਦਾ ਧਿਆਨ ਰੱਖਿਓ ਜਿਹੜੇ ਵਿਚਾਰੇ ਦਿਨ ਰਾਤ ਆਪਦੇ ਇੱਥੇ ਮੁੰਡੇ ਆਉਂਦੇ ਸੀ, ਉਹ ਕਹਿੰਦੇ ਅਸੀਂ ਤਾਂ ਅਸੀਂ ਦਿਹਾੜੀ ਛੱਡ ਕੇ ਆਏ ਆ। ਤੁਸੀਂ ਇਹ ਨਾ ਹੋਵੋ ਕਿ ਕੱਲ ਨੂੰ ਕੋਈ ਬੰਦਾ ਇੱਥੋਂ ਆਵੇ, ਉਹ ਕਹੇ ਲਓ ਜੀ ਫਲਾਨਾ ਸਿੰਘ ਆ ਰਿਹਾ ਜੀ, ਨਾਲ ਚਾਰ ਗੱਡੀਆਂ ਤੇ ਫਲਾਨਾ ਸਿੰਘ ਦੇ ਸਰੋਪੇ ਪਾ ਕੇ, ਤੇ ਮੁੰਡਾ ਉਹ ਸੋਚਦੇ ਹੋਣ ਕਿ ਯਾਰ ਅਸੀਂ ਐਵੇਂ ਹੀ ਰਹਿ ਗਏ।
ਹੂੰ
ਤੁਸੀਂ ਇਹਨਾਂ ਦੀ ਕਦਰ ਕਰ ਲਿਓ, ਤੁਹਾਨੂੰ ਤੁਹਾਨੂੰ ਸਾਰਾ ਸਿਸਟਮ ਮਿਲ ਜੂਗਾ।
ਹੂੰ ਹੂੰ
ਆ ਝਾੜੂ ਪੋਚੇ ਵਾਲੇ ਦਾ ਕੀ ਹੋਇਆ? ਝਾੜੂ ਪੋਚੇ ਵਾਲੇ ਕਦੇ ਕੁਦਰੋਂ ਕਦੇ ਕੁਦਰੋਂ ਲਿਆਏ ਤੇ ਯਾਰ ਅੱਜ ਕੀ ਹਾਲਾਤ ਹੈ? ਐਵੇਂ ਤੀਰ ਜੇ ਕਰੀ ਜਾਂਦੇ ਹੁੰਦੇ ਸੀ। ਲੈ ਆ ਲੋਕ ਤੀਰ, ਮੈਂ ਪੰਜਾਬੀ
ਹੂੰ ਕਿੱਥੇ ਤੀਰ ਉਹ ਕਿਹੜੇ ਪਾਸੇ ਨੂੰ ਗਿਆ? ਛੱਡਿਆ ਕਿ
ਆਪਦੇ ਵੱਜ ਗਏ ਉਹਨਾਂ ਦੇ,
'ਚ ਕੀ ਬੋਲਾਂ,
ਹੈ?
ਆਪਦੇ ਵੱਜ ਗਏ।
ਉਹ ਤੀਰ ਕਿੱਧਰ ਵੜ ਗਿਆ ਤੁਹਾਨੂੰ ਹੀ ਪਤਾ ਕਿੱਧਰ ਚਲਾ ਗਿਆ ਤੀਰ।
ਹੂੰ
ਬਾਈ ਜੀ ਗੱਲਾਂ ਨਾਲ ਗੱਲਾਂ ਨਾਲ ਅਸੀਂ ਬਾਹਲਾ ਚਿਰ ਨਹੀਂ ਸਿਸਟਮ ਬਣ ਸਕਦਾ।
ਆਪੇ ਵਿੱਚ ਫਸ ਗਏ, ਝਾੜੂ ਚ ਫਸ ਗਿਆ ਨਾ।
ਹੂੰ ਹੂੰ
ਆਉਣ ਵਾਲਾ ਸਮਾਂ ਮੈਂ ਤੁਹਾਨੂੰ ਫੇਰ ਦੱਸਤੀ, ਪਹਿਲਾਂ ਵੀ ਦੱਸਤਾ ਸੀ, ਉੱਥੇ ਗਰਾਰੀ ਅੜੀ ਕਿ ਨਹੀਂ ਅੜੀ ਉੱਤੇ?
ਹਾਂ,
ਤੁਹਾਡੇ ਸਾਹਮਣੇ ਦੋ ਸੌ ਚਾਲੀ ਦੇ ਇਸ ਟਾਈਮ ਮੋਦੀ ਆ, ਬੀਜੇਪੀ ਹੈ, ਦੋ ਸੌ ਪਚਾਨਵੇਂ ਦੇ ਐਨਡੀਏ ਹੈ, ਔਰ ਚੀਕਾਂ ਨਿਕਲਦੀਆਂ।
ਠੀਕ ਹੈ। ਹੂੰ
ਔਰ ਨਿਤੀਸ਼ ਕੁਮਾਰ ਬੜਾ ਜਗਾੜੀ ਆ, ਉਹ ਸੋਚਦਾ ਵੀ ਹੁਣ ਉਹਨੇ ਫੋਨ ਚੱਕਣਾ, ਉਹ ਕਹਿੰਦਾ ਮੈਨੂੰ ਪ੍ਰਧਾਨ ਮੰਤਰੀ ਬਣਾਓ। ਹੁਣ ਰਾਹੁਲ ਹੋਰੀ ਕਦੇ ਕਿਸੇ ਨੂੰ ਕਹਿੰਦੇ ਆ ਵੀ ਪ੍ਰਧਾਨ ਮੰਤਰੀ ਬਣਾਓ, ਕਦੇ ਕਿਸੇ ਨੂੰ ਕਹਿੰਦੇ ਆ। ਹੁਣ ਮੋਦੀ ਦਾ ਜਿਹੜਾ ਉੱਥੇ ਰੱਥ ਸੀ ਉਹ ਰੁਕ ਗਿਆ, ਹੁਣ ਉੱਥੇ ਪੰਗਾ ਪੈ ਗਿਆ। ਹੁਣ ਤੁਸੀਂ ਦੋ ਇੱਕ ਦਿਨ ਬਾਅਦ ਕਲੀਅਰ ਹੋਊਗੀ ਸਥਿਤੀ ਕਿ ਇਹ ਹੋ ਸਕਦਾ ਕਿ ਸਾਡੀਆਂ ਦੋ ਵੋਟਾਂ ਦਾ ਮੁੱਲ ਬਹੁਤ ਪੈ ਜੇ।
ਹੂੰ ਤੇ ਫਿਰ ਕਹਿੰਦੇ ਹੱਕ ਚ ਭੁਗਤਣੀਆਂ
ਯਾਰ ਜਿਹਦੇ ਮਰਜ਼ੀ ਭੁਗਤ ਲਓ, ਸਾਡੇ ਤਾਂ ਬੰਦੀ ਬਾਹਰ ਹੋਣੇ ਚਾਹੀਦੇ।
ਨਹੀਂ, ਪਰ ਆਪਾਂ ਕਿਵੇਂ ਮੋਹਰ ਲਾ ਸਕਦੇ ਕਿ ਉਹਨਾਂ ਦਾ ਮਨ ਹੈ ਕਾਂਗਰਸ ਨੂੰ ਪਾਉਣੀ ਕਿ ਨਹੀਂ, ਉਹਨਾਂ ਦਾ ਮਨ ਹੈ ਬੀਜੇਪੀ ਨੂੰ ਪਾਉਣੀ ਕਿ ਨਹੀਂ?
ਭਾਈ ਸਾਹਿਬ ਗੱਲ ਉਹ ਆ, ਸਾਡੇ ਤੁਸੀਂ ਜੇ ਗੱਲ ਕਰਦੇ ਹੋ ਨਾ, ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਜਹਾਂਗੀਰ ਨੇ ਕੀਤੀ ਸੀ ਤੇ ਚੰਦੂ ਸੁਣ ਸੁਣ ਮੈਂ ਜਵਾਬ ਉਹ ਯਾਰ ਬਾਅਦ ਜੇ ਸਾਡੇ ਬੰਦੀ ਸਿੰਘ ਬਾਹਰ ਆਉਂਦੇ ਆ, ਪੰਜਾਬ ਦੇ ਹੱਕ ਸਾਨੂੰ ਮਿਲਦੇ ਆ, ਨਸ਼ਾ ਸਾਡਾ ਮੁੱਕਦਾ।
ਤੇ ਫਿਰ ਲੋਕ ਇਹ ਜਵਾਬ ਮੰਗਣਗੇ ਨਾ ਬਾਅਦ ਦੇ ਵਿੱਚ। ਹੂੰ
ਤੇ ਜੇ ਯਾਰ ਮੇਰੀ ਗੱਲ ਸੁਣੋ, ਉੱਤੇ ਦੋ ਪਾਰਟੀਆਂ ਮੰਨ ਲਓ, ਜੇਕਰ ਸਾਡੀ ਇਸ ਗੱਲ ਦੇ ਉੱਤੇ ਸਹਿਮਤੀ ਬਣਦੀ ਆ ਕਿ ਸਾਡੇ ਦੋ ਐਮਪੀਆਂ ਨੂੰ ਨਾਲ ਬਣਦੀ ਆ, ਸਾਡੇ ਬੰਦੀ ਸਿੰਘ ਬਾਹਰ ਆਉਂਦੇ ਆ, ਸਾਡਾ ਪੰਜਾਬ ਬਚਦਾ, ਸਾਡਾ ਪੰਜਾਬ ਬਚਦਾ, ਸਾਡੀ ਨਸ਼ੇ ਤੋਂ ਅਸੀਂ ਬਚਦੇ ਆ, ਸਾਡੇ ਆਉਣ ਵਾਲੇ ਸਮੇਂ 'ਚ ਮੈਨੇਜਮੈਂਟ ਬਣਦੀ ਆ, ਸਾਡੀ ਪਾਰਟੀ ਸਟਰੋਂਗ ਹੁੰਦੀ ਆ।
ਹੂੰ ਹੂੰ ਹੂੰ
ਤੇ ਫਿਰ ਮੈਨੂੰ ਤੁਹਾਡੇ ਜਿਹਨੂੰ ਬਾਦਲ ਨੂੰ ਹੁਣ ਤੱਕ ਵੋਟਾਂ ਪਾਉਂਦੇ ਰਹੇ ਹੋ ਤੇ ਉਹਨੇ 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 ਬੀਜੇਪੀ ਨੇ ਨਹੀਂ ਸੌਦੇ ਕੀਤੇ, ਤੇ ਜੇ ਐਡੇ ਅਣਖੀ ਸੀ ਤੇ ਇੰਨੀ ਵਾਰ ਕਾਂਗਰਸ ਕਿਉਂ ਜਿਤਾਤੀ ਫਿਰ ਤੁਸੀਂ?
ਹੂੰ
ਆ ਆ ਤੁਹਾਡੇ ਸੱਤ ਅੱਜ ਵੀ ਜਿੱਤੇ ਆ, ਉਸੇ ਪੰਜਾਬ ਤੋਂ ਜਿੱਤੇ ਆ ਨਾ, ਜਿਸ ਪੰਜਾਬ ਦੇ ਉੱਤੇ ਮੈਂ ਕਹਿੰਦਾ ਅਕਾਲ ਤਖਤ ਤੋਂ ਸਿੱਧੀਆਂ ਗੋਲੀਆਂ ਮਾਰੀਆਂ ਉਹਨਾਂ ਨੇ, ਤੇ ਫਿਰ ਤੁਸੀਂ ਸੱਤ ਸੀਟਾਂ ਉਹਨਾਂ ਨੂੰ ਕਿਉਂ ਦਿੱਤੀਆਂ? ਇਹ ਗੱਲ ਨਹੀਂ ਹੁੰਦੀ ਵੀ ਉਹ ਇਹ ਕਹੂ ਇਹ ਕਹੂ। ਰਾਜਨੀਤੀ ਵਿੱਚ ਵੀ ਇੱਕ ਚੀਜ਼ ਵੇਖੀ ਜਾਂਦੀ ਆ, ਸਹੀ ਸਮੇਂ ਤੇ ਸਹੀ ਫੈਸਲਾ।
ਹੂੰ
ਜੇ ਤੁਸੀਂ ਸਹੀ ਸਮੇਂ ਤੇ ਸਹੀ, ਜੇ ਅਸੀਂ ਸਰਬੱਤ ਖਾਲਸਾ ਨੇ ਸਹੀ ਫੈਸਲਾ ਲਿਆ ਹੁੰਦਾ, ਅੱਜ ਆਹ ਹਾਲਾਤ ਨਾ ਹੁੰਦੇ।
ਕੀ ਉਹ ਗਲਤ ਫੈਸਲਾ ਸੀਗਾ ਸਰਬੱਤ ਖਾਲਸੇ ਤੇ ਇਕੱਠ ਕਰਨਾ?
ਵੀਰ ਜੀ ਇਕੱਠ ਸਹੀ ਸੀ, ਪਰ ਉਸ ਇਕੱਠ ਨੂੰ ਇੱਕ ਇੱਕ ਬਿਲਕੁਲ ਗਲਤ ਸੀ।
ਕਿ ਉਹਦੇ ਚ ਨਿਕਲੇ ਜਥੇਦਾਰ ਗਲਤ ਸੀ?
ਅੱਜ ਜਥੇਦਾਰ ਕਿੱਥੇ ਆ?
ਫਿਰ ਉਹ ਪਹਿਲਾਂ ਕਿਉਂ ਨਹੀਂ ਬੋਲੇ?
ਕੌਣ ਨਹੀਂ ਬੋਲੇ?
ਤੁਸੀਂ ਵੀ ਜੇ ਅੱਜ ਦਾ ਗੱਲ ਕਰ ਲਓ, ਤੁਸੀਂ ਕਿਉਂ?
ਭਾਈ ਸਾਹਿਬ ਗੱਲ ਗੱਲ ਮੇਰੀ ਮੇਰੀ ਗੱਲ ਸੁਣੋ,
ਹੂੰ
ਅਗਲੀ ਗੱਲ ਨਾ ਕਰੋ।
ਉਹ ਭਾਈ ਸਾਹਿਬ, ਇਹ ਤਾਂ ਫੜਨਾ ਪੈਣਾ ਹੀ ਆ।
ਜਿੱਤ ਦੀ ਕਰੋ ਵੀ ਜਿੱਤੇ।
ਉਹ ਜਿੱਤ ਹੋ ਗਈ, ਜਿੱਤ ਦੀ ਗੱਲ ਹੀ ਕਰੀਏ।
ਲੋਕਾਂ ਦਾ ਧੰਨਵਾਦ ਕਰਦੇ ਆ, ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਦੇ।
ਵੀਰ ਜੀ, ਵੋਟਰਾਂ ਸਪੋਰਟਰਾਂ ਦਾ ਧੰਨਵਾਦ ਤਾਂ ਕਰ ਹੀ ਦਿੱਤਾ ਨਾ ਵੋਟਰਾਂ ਸਪੋ- ਮੈਂ ਤਾਂ ਜਿਹੜੀ ਗੱਲ ਤੁਹਾਨੂੰ ਇਹ ਆ ਸਾਡੀ ਕੌਮ 'ਚ ਆਹ ਪ੍ਰੋਬਲਮ ਹੈ, ਸਾਡੀ ਪ੍ਰੋਬਲਮ ਵਿੱਚ ਜਿਹੜੀ ਆਹ ਪ੍ਰੋਬਲਮ ਵੱਡੀ ਆ ਨਾ। ਅਸੀਂ ਮੈਂ ਤੁਹਾਨੂੰ ਇੱਕ ਗੱਲ ਕਰਨਾ ਵੀ ਮੈਂ ਕਹਿੰਦਾ ਵੀ ਜਿੱਤ ਸਾਡੀ ਬਹੁਤ ਸੋਹਣੀ ਹੋਈ ਆ। ਜਿੱਤ ਦਾ ਧੰਨਵਾਦ ਅਕਾਲ ਪੁਰਖ ਦਾ, ਸੰਗਤਾਂ ਦਾ, ਜਿਹੜੇ ਮੁ- ਬੱਚਿਆਂ ਨੇ ਕੰਮ ਕੀਤਾ, ਜਿਹੜੇ ਵਰਕਰਾਂ ਨੇ ਕੀਤਾ, ਸਭ ਦਾ ਧੰਨਵਾਦ। ਪਰ ਮੈਂ ਇੱਕ ਗੱਲ ਇਹ ਕਹਿੰਦਾ ਵੀ ਇਸ ਜਿੱਤ ਤੋਂ ਗਾਂਹ ਵੀ ਬਹੁਤ ਕੁਛ ਆ, ਇਸ ਜਿੱਤ ਤੋਂ ਵੀ ਬਹੁਤ ਬਹੁਤ ਕੁਛ ਆ। ਅਸੀਂ ਐਡਾ ਵੱਡਾ ਅੰਦੋਲਨ ਲੜਿਆ, ਇੰਨੇ ਬੰਦੇ ਮਰੇ, ਉੱਥੇ ਕੀ ਖੱਟ ਲਿਆ ਅਸੀਂ? ਕੀ ਖੱਟਿਆ ਸੀ? ਅੱਜ ਵੀ ਫਿਰ ਉੱਥੇ ਹੀ ਖੱਟ ਗਏ ਸੀ ਨਾ ਐਂਡ ਨੂੰ। ਤਾਂ ਕਹਿਣ ਦਾ ਭਾਵ ਆ ਵੀ ਦੋ ਸੀਟਾਂ ਅਸੀਂ ਜਿੱਤੀਆਂ। ਤਾਂ ਮੈਂ ਇਹ ਗੱਲ ਕਹਿੰਦਾ ਕਿ ਬਾਈ, ਆਉਣ ਵਾਲੇ ਸਮੇਂ 'ਚ ਫਰੀਦਕੋਟ ਵਾਸੀਓ, ਤੁਹਾਡਾ ਬਹੁਤ ਧੰਨਵਾਦ ਹੈ ਤੇ ਤੁਸੀਂ ਜਿਹੜਾ ਮਤਲਬ ਇਹ ਬਹੁਤ ਵੱਡਾ ਇੱਕ ਉਸ ਪਰਿਵਾਰ ਨੂੰ ਤੁਸੀਂ ਉੱਚਾ ਚੱਕਿਆ ਜਿਹਨੇ ਕੌਮ ਦੇ ਲਈ ਆਪਦੇ ਬੱਚੇ ਛੱਡਤੇ ਸੀ। ਅੱਜ ਤੁਸੀਂ ਉਹਨਾਂ ਦੇ ਬੱਚਿਆਂ ਨੂੰ ਸਾਂਭਿਆ। ਤੁਹਾਡਾ ਪੂਰੀ ਕੌਮ ਦੇ ਨਹੀਂ ਦੇ ਸਕਦੀ। ਤੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ, ਉਹਦੇ ਲਈ ਵੀ ਧੰਨਵਾਦ, ਇਹਦੇ ਲਈ ਵੀ ਧੰਨਵਾਦ।